ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਵੱਡਾ ਐਲਾਨ ਕੀਤਾ ਹੈ, ਚੁਫੇਰੇ ਚਰਚਾ ਛਿੜ ਗਈ ਹੈ। ਲੋਕ ਸਭਾ ਚੋਣਾਂ 'ਚ ਹੋਏ ਵੱਡੇ ਨੁਕਸਾਨ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਕਈ ਵੱਡੇ ਐਕਸ਼ਨ ਕਰਨ ਦੇ ਮੂਡ 'ਚ ਨਜ਼ਰ ਆ ਰਹੇ ਨੇ। ਪਿਛਲੇ 3 ਦਿਨਾਂ ਤੋਂ ਭ੍ਰਿਸ਼ਟਾਚਾਰ ਤੇ ਨਸ਼ਿਆਂ ਦੇ ਮੁੱਦੇ ਦੇ ਉੱਪਰ ਭਗਵੰਤ ਮਾਨ ਨੇ ਕਈ ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ। ਬੀਤੇ ਕੱਲ ਭਗਵੰਤ ਮਾਨ ਨੇ ਕਿਹਾ ਸੀ ਕਿ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਜੇ ਭ੍ਰਿਸ਼ਟਾਚਾਰ ਹੋਇਆ ਤਾਂ ਕਾਰਵਾਈ ਡੀਸੀ ਤੇ ਜ਼ਿਲ੍ਹੇ ਦੇ ਪੁਲਿਸ ਮੁਖੀ ਐਸਐਸਪੀ ਤੇ ਕੀਤੀ ਜਾਏਗੀ। ਭ੍ਰਿਸ਼ਟਾਚਾਰ ਚਾਹੇ ਹੇਠਲੇ ਮੁਲਾਜ਼ਮ ਕਰਨ ਤੇ ਕਾਰਵਾਈ ਡੀਸੀ ਤੇ ਐਸਐਸਪੀ ਦੇ ਉੱਪਰ ਹੋਏਗੀ। ਔਰ ਉਸ ਤੋਂ ਬਾਅਦ ਭਗਵੰਤ ਮਾਨ ਨੇ ਫਿਰ ਵੱਡੇ ਪੁਲਿਸ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਹੈ। ਅੱਜ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਨਸ਼ਿਆਂ ਦਾ ਪੂਰੀ ਤਰ੍ਹਾਂ ਖਾਤਮਾ ਕੀਤਾ ਜਾਊਗਾ ਤੇ ਅਸੀਂ ਇਹਦੇ ਲਈ ਨੀਤੀ ਤਿਆਰ ਕਰ ਲਈ ਹੈ। ਭਗਵੰਤ ਮਾਨ ਨੇ ਕਿਹਾ ਕਿ ਪੁਲਿਸ ਮਹਿਕਮੇ ਦੇ ਵਿੱਚ ਕੁਝ ਕਾਲੀਆਂ ਭੇਡਾਂ ਨੇ, ਜਿਹੜੀਆਂ ਹੁਣ ਅਸੀਂ ਬੰਦ ਕਰ ਦੇਣੀਆਂ ਨੇ। ਭਗਵੰਤ ਮਾਨ ਨੇ ਕਿਹਾ ਕਿ ਵੱਡੇ ਪੱਧਰ ਤੇ ਹਜ਼ਾਰਾਂ ਦੀ ਗਿਣਤੀ 'ਚ ਅਸੀਂ ਥਾਣਿਆਂ ਦੇ ਮੁਨਸ਼ੀ, ਥਾਣੇਦਾਰ ਤੇ ਪੁਲਿਸ ਮੁਲਾਜ਼ਮਾਂ ਦੀਆਂ ਬਦਲੀਆਂ ਕਰਾਂਗੇ, ਕਿਉਂਕਿ ਥੱਲੇ ਤੱਕ ਸੈਟਿੰਗ ਹੋ ਚੁੱਕੀ ਹੁੰਦੀ ਆ। ਜਿਹੜਾ ਲੰਬਾ ਟਾਈਮ ਕੋਈ ਬੰਦਾ ਇੱਕੋ ਪੋਸਟ ਤੇ ਜਦੋਂ ਰਹਿ ਜਾਂਦਾ ਤਾਂ ਉਹਦੀ ਨਸ਼ਾ ਤਸਕਰਾਂ ਨਾਲ ਸੈਟਿੰਗ ਹੋ ਜਾਂਦੀ ਹੈ ਤੇ ਨਸ਼ੇ ਵੇਚਣ ਵਾਲੇ ਦੀ ਸ਼ਿਕਾਇਤ ਪਿੱਛੋਂ ਆਉਂਦੀ ਹੈ, ਪਤਾ ਉਹਨੂੰ ਪਹਿਲਾਂ ਲੱਗ ਜਾਂਦਾ ਹੈ। ਇਸ ਕਰਕੇ ਵੱਡੇ ਪੱਧਰ ਤੇ ਬਦਲੀਆਂ ਕਰਾਂਗੇ। ਦੂਸਰੀ ਗੱਲ ਭਗਵੰਤ ਮਾਨ ਨੇ ਇਹ ਆਖੀ ਹੈ ਕਿ 10,000 ਪੁਲਿਸ ਮੁਲਾਜ਼ਮ ਅਸੀਂ ਤੁਰੰਤ ਭਰਤੀ ਕਰਨ ਜਾ ਰਹੇ ਹਾਂ ਨਵਾਂ, ਜਿਹੜਾ ਇਸ ਮੁਹਿੰਮ ਦੇ ਵਿੱਚ ਅਸੀਂ ਉਹਦਾ ਸਾਥ ਲਵਾਂਗੇ। ਔਰ ਤੀਜੀ ਗੱਲ ਭਗਵੰਤ ਮਾਨ ਨੇ ਇਹ ਆਖੀ ਹੈ ਕਿ ਜੇ ਕਿਸੇ ਵੀ ਪੁਲਿਸ ਮੁਲਾਜ਼ਮ ਦਾ ਨਸ਼ਾ ਵੇਚਣ, ਵਿਕਾਉਣ ਜਾਂ ਤਸਕਰ ਦੇ ਨਾਲ ਕੋਈ ਸਬੰਧ ਪਾਇਆ ਗਿਆ ਤਾਂ ਤੁਰੰਤ ਉਹ ਪੁਲਿਸ ਮੁਲਾਜ਼ਮ ਸਸਪੈਂਡ ਹੋਊਗਾ ਔਰ ਨਾਲ ਦੀ ਨਾਲ ਨਸ਼ਾ ਵੇਚਣ ਵਿਕਾਉਣ ਵਾਲੇ ਦੀ ਜਿਹੜੀ ਜਾਇਦਾਦ ਆ ਉਹ ਕੁਰਕ ਕੀਤੀ ਜਾਏਗੀ, ਅਟੈਚ ਕੀਤੀ ਜਾਏਗੀ। ਇਹ ਬਹੁਤ ਵੱਡਾ ਐਲਾਨ ਭਗਵੰਤ ਮਾਨ ਦਾ ਕਿਹਾ ਜਾ ਸਕਦਾ। ਔਰ ਵੱਡੀ ਗੱਲ ਇਹ ਵੀ ਆਖੀ ਹੈ ਕਿ ਨਸ਼ੇ ਵਾਲੇ ਕਾਨੂੰਨ ਦੇ ਵਿੱਚ ਵੀ ਅਸੀਂ ਹੁਣ ਤਬਦੀਲੀ ਕਰਾਂਗੇ। ਇਹ ਬਹੁਤ ਵੱਡੇ ਐਲਾਨ ਅੱਜ ਭਗਵੰਤ ਮਾਨ ਨੇ ਕੀਤੇ ਨੇ, ਕਿਉਂਕਿ ਆ ਪਿਛਲੇ ਦਿਨੀ ਜਿਹੜੀਆਂ ਵੋਟਾਂ ਪਈਆਂ ਲੋਕ ਸਭਾ ਦੀਆਂ, ਪੰਜਾਬ ਦੀਆਂ ਕੁੱਲ 13 ਐਮਪੀ ਸੀਟਾਂ ਸੀ। ਭਗਵੰਤ ਮਾਨ ਨੂੰ ਉਮੀਦ ਸੀ ਕਿ 13 ਦੀਆਂ 13 ਜਿੱਤ ਜਾਵਾਂਗੇ, ਪਰ ਜਿੱਤੀਆਂ ਗਈਆਂ 13 ਚੋਂ ਮਸਾਂ ਤਿੰਨ, ਉਹ ਵੀ ਇੱਕ ਦੋ ਥਾਵਾਂ ਤੇ ਤਾਂ ਮਸਾਂ। ਤਾਂ ਇਸ ਤਰ੍ਹਾਂ ਦੀ ਬਹੁਤ ਵੱਡੇ ਨੁਕਸਾਨ ਤੋਂ ਬਾਅਦ ਉਹ ਆਮ ਆਦਮੀ ਪਾਰਟੀ, ਜਿਹਨੂੰ ਲੋਕਾਂ ਨੇ 92 ਐਮਐਲਏ ਸੀਟਾਂ ਜਿਤਾਈਆਂ ਸੀ, ਹੁਣ ਉਹ ਤਿੰਨ ਐਮਪੀ ਸੀਟਾਂ ਤੱਕ ਸਿਮਟ ਗਈ। ਜਦੋਂ 62 ਐਮਐਲਏ ਸੀਟਾਂ ਦੇ ਉੱਪਰ ਇਸ ਵਾਰ ਆਮ ਆਦਮੀ ਪਾਰਟੀ ਹਾਰ ਗਈ, ਜਦੋਂ ਲਗਭਗ 10 ਮੰਤਰੀ ਭਗਵੰਤ ਮਾਨ ਦੇ, ਉਹਨਾਂ ਦੇ ਹਲਕਿਆਂ 'ਚ ਆਮ ਆਦਮੀ ਪਾਰਟੀ ਹਾਰ ਗਈ, ਤਾਂ ਉਸ ਤੋਂ ਬਾਅਦ ਹੁਣ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੂੰ ਇਹ ਪਤਾ ਲੱਗ ਗਿਆ ਕਿ ਕੁਝ ਕਰਕੇ ਦਿਖਾਉਣਾ ਪੈਣਾ, ਐਕਸ਼ਨ ਲੈਣਾ ਪੈਣਾ, ਨਹੀਂ ਤਾਂ 2027 ਚ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਲੋਕ ਬੁਰੀ ਤਰ੍ਹਾਂ ਪਾਸੇ ਕਰ ਦੇਣਗੇ। ਸਰਕਾਰ ਇਕੱਲੀ ਨਹੀਂ ਜਾਏਗੀ, ਪਾਰਟੀ ਦਾ ਵੀ ਪੰਜਾਬ 'ਚ ਭੋਗ ਪੈ ਸਕਦਾ ਹੈ। ਇਸ ਕਰਕੇ ਪਹਿਲੀਆਂ ਸਰਕਾਰਾਂ ਜਿਹੜੀਆਂ ਰਹੀਆਂ, ਚਾਹੇ ਕਾਂਗਰਸ ਦੀ ਚਾਹੇ ਅਕਾਲੀਆਂ ਦੀ, ਉਹਨਾਂ ਤੋਂ ਵੀ ਲੋਕ ਇਸੇ ਕਰਕੇ ਤੰਗ ਆਏ ਸੀ ਕਿ ਗੱਲਾਂ ਬਹੁਤ ਕਰਦੇ ਨੇ, ਕੰਮ ਕੋਈ ਕਰਦੇ ਨਹੀਂ। ਉਸੇ ਤਰ੍ਹਾਂ ਬੇਰੁਜ਼ਗਾਰੀ, ਉਸੇ ਤਰ੍ਹਾਂ ਨਸ਼ੇ, ਉਸੇ ਤਰ੍ਹਾਂ ਮਹਿੰਗਾਈ, ਉਸੇ ਤਰ੍ਹਾਂ ਭ੍ਰਿਸ਼ਟਾਚਾਰ, ਸਾਰਾ ਕੁਝ ਉਵੇਂ ਚੱਲੀ ਜਾਂਦਾ ਤੇ ਦਾਅਵੇ ਏਡੇ ਏਡੇ ਵੱਡੇ ਕਰ ਦਿੰਦੇ ਨੇ। ਤੇ ਹੁਣ ਭਗਵੰਤ ਮਾਨ ਦੀ ਸਰਕਾਰ ਜਦੋਂ ਮਤਲਬ ਹਰ ਤਰ੍ਹਾਂ ਦੀ ਬੇਰੁਜ਼ਗਾਰੀ ਖਤਮ ਕਰਨ ਦੀ ਗੱਲ ਕਹਿ ਕੇ ਆਈ, ਜਦੋਂ ਭਗਵੰਤ ਮਾਨ ਦੀ ਸਰਕਾਰ ਭ੍ਰਿਸ਼ਟਾਚਾਰ ਨੂੰ ਹੂੰਝਣ ਦਾ ਨਾਅਰਾ ਦੇ ਕੇ ਆਈ, ਜਦੋਂ ਭਗਵੰਤ ਮਾਨ ਹੋਰਾਂ ਦੀ ਸਰਕਾਰ ਨਸ਼ਿਆਂ ਨੂੰ ਪੂਰੀ ਤਰ੍ਹਾਂ ਖਤਮ ਕਰਨ ਦਾ ਨਾਅਰਾ ਦੇ ਕੇ ਆਈ, ਜਦੋਂ ਭਗਵੰਤ ਮਾਨ ਹੋਰਾਂ ਦੀ ਸਰਕਾਰ ਵੀਆਈਪੀ ਕਲਚਰ ਖਤਮ ਕਰਨ ਦਾ ਨਾਅਰਾ ਦੇ ਕੇ ਆਈ, ਤਾਂ ਉਸ ਤੋਂ ਬਾਅਦ ਲੋਕਾਂ ਨੂੰ ਜਦੋਂ ਉਹ ਚੀਜ਼ਾਂ ਗਰਾਊਂਡ ਤੇ ਨਜ਼ਰ ਨਹੀਂ ਆ ਰਹੀਆਂ, ਤਾਂ ਹੁਣ ਵੋਟਾਂ 'ਚ ਵੱਡਾ ਨੁਕਸਾਨ ਹੋਇਆ। ਉਸ ਤੋਂ ਬਾਅਦ ਹੁਣ ਭਗਵੰਤ ਮਾਨ ਸਾਹਿਬ ਐਕਸ਼ਨ ਮੋਡ 'ਚ ਨੇ ਔਰ ਹੁਣ ਉਹਨਾਂ ਦਾ ਯਤਨ ਹੈ ਕਿ ਅਸੀਂ ਆਪਣੀ ਜਿਹੜੀ ਗਵਾਚ ਰਹੀ ਸਿਆਸੀ ਜ਼ਮੀਨ ਹੈ ਅਕਾਲੀ ਦਲ ਵਾਂਗ, ਉਹ ਗਵਾਚਣ ਨਹੀਂ ਦੇਣੀ ਔਰ ਇਸੇ ਕਰਕੇ ਉਹ ਹੁਣ ਐਕਸ਼ਨ ਮੋਡ 'ਚ ਨੇ। ਉਹਨਾਂ ਨੇ ਜਿਹੜੀ ਜਿਮਣੀ ਚੋਣ ਜਲੰਧਰ ਹੋਣ ਜਾ ਰਹੀ ਹੈ, ਉਹ ਜਿਮਣੀ ਚੋਣ ਕਰਕੇ ਹੁਣ ਆਪਣਾ ਜਿਹੜਾ ਰਿਹਾਇਸ਼ ਹੈ ਚੰਡੀਗੜ੍ਹ ਸੀਐਮ ਹਾਊਸ ਤੋਂ ਹੁਣ ਇੱਥੇ ਵੀ ਇੱਕ ਘਰ ਲੈ ਲਿਆ ਜਲੰਧਰ ਵੀ ਭਗਵੰਤ ਮਾਨ ਸਾਹਿਬ ਨੇ, ਤਾਂ ਕਿ ਉਹ ਚੋਣ ਕਿਸੇ ਵੀ ਕੀਮਤ ਤੇ ਹਾਰਨੀ ਨਹੀਂ। ਹੁਣ ਵਕਾਰ ਦਾ ਸਵਾਲ ਹੈ। ਦੂਜੇ ਪਾਸੇ ਭਗਵੰਤ ਮਾਨ ਦੇ ਖਿੱਚਣ ਤੋਂ ਬਾਅਦ ਹੁਣ ਕਈ ਵੱਡੇ ਪੁਲਿਸ ਅਫਸਰਾਂ ਨੇ ਚੈਕਿੰਗ ਸ਼ੁਰੂ ਕੀਤੀ ਔਰ ਅੱਜ ਜਿਹੜੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਰੇਡ ਕੀਤੀ ਤੜਕੇ ਉੱਠ ਕੇ ਥਾਣਿਆਂ ਤੇ ਚੌਂਕੀਆਂ ਦੇ ਵਿੱਚ ਔਰ ਹਰਮਨਵੀਰ ਸਿੰਘ ਗਿੱਲ ਜਿਹੜੇ ਡੀਆਈਜੀ ਨੇ ਪੁਲਿਸ ਦੇ, ਉਹਨਾਂ ਨੇ ਜਦ ਰੇਡ ਕੀਤੀ ਤਾਂ ਇੱਕ ਐਸਐਚਓ ਨੂੰ ਉਹਨਾਂ ਨੂੰ ਮੌਕੇ ਤੇ ਸਸਪੈਂਡ ਕਰਨਾ ਪਿਆ, ਇੱਕ ਡੀਐਸਪੀ ਤੇ ਐਸਐਸਪੀ ਨੂੰ ਤੁਰੰਤ ਜਵਾਬ ਤਲਬੀ ਉਹਨਾਂ ਦੀ ਕਰਨੀ ਪਈ, ਕਿਉਂਕਿ ਜਦੋਂ ਰੇਡ ਮਾਰੀ ਸਵੇਰ 6-7 ਵਜੇ ਤਾਂ ਜਿਹੜੇ ਕਾਫੀ ਸਾਰੇ ਪੁਲਿਸ ਮੁਲਾਜ਼ਮ ਅਜੇ ਸੁੱਤੇ ਪਏ ਸੀ। ਲਗਭਗ ਪੂਰਾ ਜਦੋਂ ਬੱਚੇ ਵੀ ਉੱਠ ਚੁੱਕੇ ਹੁੰਦੇ ਨੇ 8 ਵਜੇ ਤੱਕ, ਉਦੋਂ ਤੱਕ ਵੀ ਇੱਕ ਐਸਐਚਓ, ਇੱਕ ਡੀਐਸਪੀ ਉਹ ਅਜੇ ਏਸੀ ਕਮਰੇ ਦਾ ਆਨੰਦ ਲੈ ਰਹੇ ਸੀ ਤੇ ਡੀਆਈਜੀ ਨੇ ਰੇਡ ਮਾਰਨ ਤੋਂ ਬਾਅਦ ਉਹਨਾਂ ਦੋਨਾਂ ਤੇ ਕਾਰਵਾਈ ਕੀਤੀ ਹੈ। ਐਸਐਚਓ ਜਿਹੜਾ ਰਮਨ ਕੁਮਾਰ ਹੈ, ਉਹਨੂੰ ਸਸਪੈਂਡ ਕਰ ਦਿੱਤਾ ਹੈ ਤੇ ਜਿਹੜਾ ਡੀਐਸਪੀ ਹੈ ਹਰਦੀਪ ਸਿੰਘ, ਉਹਨੂੰ ਵੀ ਲਾਈਨ ਹਾਜ਼ਰ ਕੀਤਾ ਔਰ ਜਵਾਬ ਤਲਬੀ ਕੀਤੀ ਹੈ ਔਰ ਜਿਹੜਾ ਐਸਐਸਪੀ ਹੈ ਉਸ ਨੂੰ ਵੀ ਜਵਾਬ ਤਲਬੀ ਕੀਤੀ ਗਈ ਹੈ। ਸੋ ਭਗਵੰਤ ਮਾਨ ਹੁਣ ਖਿਚਾਈ ਕਰਨ ਦੇ ਮੂਡ 'ਚ ਨਜ਼ਰ ਆ ਰਹੇ ਨੇ ਔਰ ਅੱਜ ਜਿਹੜਾ ਐਲਾਨ ਭਗਵੰਤ ਮਾਨ ਨੇ ਕੀਤਾ ਹੈ, ਇਹਦੇ ਬਾਰੇ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਕੀ ਲੱਗਦਾ ਹੈ ਕਿ ਭਗਵੰਤ ਮਾਨ ਦੇ ਅੱਜ ਵਾਲੇ ਫੈਸਲੇ ਤੋਂ ਬਾਅਦ ਕੀ ਨਸ਼ਾ ਖਤਮ ਹੋਊਗਾ?
ਕੀ ਇਹਦਾ ਲੱਕ ਟੁੱਟੂਗਾ? ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਬਹੁਤ ਸਾਰੇ ਐਮਐਲਏ ਜਿਹੜੇ ਨੇ, ਉਹ ਵੀ ਮਿਲ ਜੁਲ ਚੁੱਕੇ ਨੇ ਪੁਲਿਸ ਵਾਲਿਆਂ ਨਾਲ ਵੀ ਔਰ ਨਸ਼ੇ ਵਾਲਿਆਂ ਨਾਲ ਵੀ, ਤੇ ਇਸ ਕਰਕੇ ਵੀ ਕੰਮ ਖਤਮ ਨਹੀਂ ਹੋ ਰਿਹਾ। ਕਈ ਲੋਕ ਇਦਾਂ ਦੇ ਇਲਜ਼ਾਮ ਲਾਉਂਦੇ ਨੇ ਕਿ ਜੇ ਐਮਐਲਏ ਨਾ ਪੂਰੀ ਸ਼ਿੱਦਤ ਨਾਲ ਕੰਮ ਕਰਨ, ਐਮਐਲਏ ਮੁਸਤੈਦੀ ਨਾਲ ਕੰਮ ਕਰਨ, ਤਾਂ ਫਿਰ ਸਾਰੀ ਪੁਲਿਸ ਵੀ ਸਿੱਧੀ ਹੋ ਜੂਗੀ, ਸਾਰੇ ਅਫਸਰ ਵੀ, ਔਰ ਜਿਹੜਾ ਨਸ਼ਾ ਤਸਕਰੀ ਵਾਲਾ ਕੰਮ ਹੈ, ਇਹ ਵੀ ਜਲਦੀ ਬੰਦ ਹੋ ਸਕਦਾ ਹੈ। ਪਰ ਇੱਥੇ ਦੋ ਚੀਜ਼ਾਂ ਚਾਹੀਦੀਆਂ ਨੇ, ਇੱਕ ਨੀਅਤ ਤੇ ਦੂਜਾ ਨੀਤੀ। ਜਿੰਨਾ ਟਾਈਮ ਨੀਅਤ ਨਾ ਹੋਵੇ, ਓਨਾ ਟਾਈਮ ਨੀਤੀ ਨਹੀਂ ਬਣਦੀ ਹੁੰਦੀ। ਤੇ ਜਦੋਂ ਨੀਅਤ ਬਣ ਗਈ, ਉਦੋਂ ਨੀਤੀ ਵੀ ਠੀਕ ਬਣ ਜਾਣੀ ਹੈ। ਤੇ ਫਿਰ ਇਹ ਕੋਈ ਲਾਇਲਾਜ ਬਿਮਾਰੀ ਨਹੀਂ ਹੈਗੀ, ਇਹਦਾ ਇਲਾਜ ਹੈਗਾ ਨਸ਼ੇ ਵਾਲੀ ਬਿਮਾਰੀ ਦਾ, ਤਾਂ ਫਿਰ ਇਹ ਖਤਮ ਹੋ ਸਕਦੀ ਹੈ। ਜਦੋਂ ਭਗਵੰਤ ਮਾਨ ਸਾਹਿਬ ਹੋਰਾਂ ਨੇ ਪੂਰੀ ਨੀਅਤ ਤੇ ਨੀਤੀ ਨਾਲ ਕੰਮ ਕੀਤਾ, ਤਾਂ ਸੱਚੀਓ ਉਹ ਇਹਦਾ ਖਾਤਮਾ ਕਰ ਸਕਦੇ ਨੇ, ਇਹ ਨਸ਼ੇ ਦਾ ਖਾਤਮਾ ਹੋ ਸਕਦਾ ਹੈ। ਔਰ ਹੁਣ ਵੇਖਣਾ ਇਹ ਹੋਊਗਾ ਕਿ ਭਗਵੰਤ ਮਾਨ ਹੋਰਾਂ ਨੇ ਜਿਹੜਾ ਐਲਾਨ ਅੱਜ ਕੀਤਾ ਹੈ, ਉਹ ਕਿੰਨਾ ਅਸਰਦਾਰ ਹੁੰਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।